ਇੱਕ ਐਫਆਈਆ ਲਾਜ ਹੋਈ ਸੀ ਚੋਣਾ ਸਾਹਿਬ ਥਾਣੇ ਦੇ ਵਿੱਚ ਐਫਆਈਆ ਨੰਬਰ 107 ਹੈਗੀ ਹੈ ਡੇਟਡ ਹੈਗਾ 22 12 2024 ਦੀ ਇੱਕ ਐਕਸਟਰੈਕਸ਼ਨ ਮੰਗੀ ਸੀ ਲੰਡੇ ਦੇ ਬੰਦੇ ਸੀਗੇ ਡਾਕਟਰ ਸਾਹਿਬ ਸੀਗੇ ਤੇ ਉਹਨਾਂ ਨੂੰ ਪਹਿਲੇ ਫੋਨ ਆंदा ਹੈਗਾ ਫੋਨ ਦੇ ਵੀ ਧਮਕੀ ਮਿਲਦੀ ਹੈਗੀ ਵੀ 1 ਕਰੋੜ ਰੁਪਏ ਦਿੱਤਾ ਜਾਵੇ ਤੇ ਜੇ ਉਸ ਤੋਂ ਬਾਅਦ ਦੋ ਤਿੰਨ ਵਾਰੀ ਉਹਨਾਂ ਨੂੰ ਫੇਰ ਫੋਨ ਆਇਆ ਗਿਆ ਤੇ ਕਹਿੰਦੇ 50 ਲੱਖ ਰੁਪਏ ਦਿੱਤਾ ਜਾਵੇ ਤੇ ਉਹਨਾਂ ਨੇ ਜਦ ਨਹੀਂ ਦਿੱਤਾ ਹੈਗਾ ਫੇਰ ਦੋ ਤਿੰਨ ਵਾਰ ਉਹਨਾਂ ਨੇ ਫੇਰ ਕੋਸ਼ਿਸ਼ ਕੀਤੀ ਸੀ ਵੀ ਅਸੀਂ ਇਹਨਾਂ ਦਾ ਟਾਈਮ ਚੱਕੀ ਹੈ ਟਾਈਮ ਚੱਕੀ ਹੈ ਇਤਨ ਕੰਬਦੇ ਜਿਹੜੇ ਸੀਗੇ ਉਹ ਅਸੀਂ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਸੀਈਆਈਟੀਮ ਸੀਗੀ ਤੇ ਥਾਣਾ ਚੌੜਾ ਸਾਹਿਬ ਦੀ ਟੀਮ ਸੀ ਸਪੈਸ਼ਲ ਟੀਮ ਇੱਕ ਜਿਹੜੀ ਸੀ ਐਸਐਸਪੀ ਸਾਹਿਬ ਨੇ ਇਸੇ ਮਕਸਦ ਵਿੱਚ ਬਣਾਈ ਸੀਗੀ ਜਿਹਦੇ ਵਿੱਚ ਅਸੀਂ ਵੀ ਤਿੰਨ ਬੰਦੇ ਜਿਹੜੇ ਗਏ ਉੱਤੇ ਜਾ ਕੇ ਜਦ ਮੌਕੇ ਦੇ ਦੇਖਿਆ ਤੇ ਸਾਡੇ ਐਸਐਚਓ ਗਏ ਤੇ ਉੱਥੇ ਕੁਲਦੀਪ ਸਿੰਘ ਜਿਹੜੀ ਲੱਡੂ ਸੀਗਾ ਯਾਦਵਿੰਦਰ ਸਿੰਘ ਜਿਹੜੀ ਯਾਦਾ ਤੇ ਪ੍ਰਭਜੀਤ ਸਿੰਘ ਜਿਹੜੀ ਜੱਜ ਜਿਹੜੇ ਗਏ ਇਹ ਤਿੰਨ ਬੰਦੇ ਸੀਗੇ ਤੇ ਇਹਨਾਂ ਦੇ ਵਿੱਚ ਜਦ ਇਹਨਾਂ ਨੂੰ ਫੜਨ ਲੱਗੇ ਤੇ ਉਹਨਾਂ ਨੇ ਫੇਰ ਫਾਇਰ ਕਰ ਦਿੱਤਾ ਪੁਲਿਸ ਦੇ ਉੱਪਰ ਜੀ ਪੁਲਿਸ ਨੇ ਜਦ ਜੇਸਵਲਿਆਨ ਨੂੰ ਦੁਆਰਾ ਫੇਰ ਵਾਰਨਿੰਗ ਦਿੱਤੀ ਕਿ ਹਵਾਈ ਫਾਇਰ ਕੀਤਾਗੇ ਉਹਨਾਂ ਨੇ ਫੇਰ ਦੋ ਫਾਇਰ ਸਾਡੇ ਤੇ ਕੀਤੇ ਹੈਗੇ ਤੇ ਸਾਡੀ ਪੁਲਿਸ ਪਾਰਟੀ ਨੇ ਜਿਸਲੇ ਫਾਇਰ ਕੀਤਾ ਹੈਗਾ ਤੇ ਦੋ ਜਿਹੜੇ ਬੰਦੇ ਕੁਲਦੀਪ ਸਿੰਘ ਇਹ ਰੀ ਸਲੰਡਰ ਤੇ ਯਾਦਵਿੰਦਰ ਜਿਹੜਾ ਸੀ ਇਹਨਾਂ ਦੇ ਪੈਰਾਂ 'ਚ ਗੋਲੀਆਂ ਵਜੀਆਂ ਜੀ ਤੇ ਇਹ ਦੋਨੋਂ ਬੰਦੇ ਹਸਪੀਟਲ ਦੇ ਵਿੱਚ ਹੈਗੇ ਤੇ ਜਿਹੜਾ ਸੀ ਆਪਣਾ ਪ੍ਰਵਜੀਤ ਹੈਗਾ ਇਹ ਉਹਨਾਂ ਸੀ ਸਾਡੇ ਕੋਲੇ ਗਏ ਜੀ ਸਰ ਇਹ ਲੜਨੇ ਦੇ ਗੁਰਗੇ ਆ ਇਹ ਲੜਨੇ ਦੇ ਗੁਰਗੇ ਆ ਜੀ ਇਹਨਾਂ ਸਾਰਾ ਜਿਹੜਾ ਸੀ ਨੈਕਸਸ ਸੀਗਾ ਸਾਰਾ ਖੋ ਗਿਆ ਵੀ ਕਿਹਨੇ ਫੋਨ ਨੰਬਰ ਦਿੱਤਾ ਜੀ ਲੈ ਕੇ ਕਿਨੇ ਫੋਨ ਕੀਤਾ ਸੀ ਆ ਤੇ ਅਗੇ ਕਿਨੇ ਗੋਲੀ ਚ ਚਲਾਈ ਸੀਗੀ ਉਹ ਸਾਰਾ ਸਹੀ ਰਿਸਰਚ ਕਰ ਲਏਗੇ ਜੀ ਸਿਰ ਹੁਣ ਅਗਲੀ ਕਾਰਵਾਈ ਕੀ ਕੀਤੀਗੀ ਇਹਨਾਂ ਤੇ ਹੁਣ ਮੇਨ ਇਹ ਕਿ ਜਿਹੜੇ ਬੰਦੇ ਜਿਨ੍ਹਾਂ ਦੀ ਗੋਲੀ ਵਜੀ ਹੈਗੀ ਉਹ ਥੋੜਾ ਜਿਹਾ ਉਹਨਾਂ ਦੇ ਮੈਡੀਕਲ ਵੈਰਾ ਕਰਾ ਕੇ ਤੇ ਉਸ ਤੋਂ ਬਾਅਦ ਉਹਨਾਂ ਦੀ ਪੁੱਛਗਿੱਛ ਕੀਤੀ ਜਾਏਗੀ ਵੀ ਹੋਰ ਇਹਨਾਂ ਨੇ ਕਿਹੜੀ ਕਿਹੜੀ ਵਾਰਦਾਤਾ ਕੀਤੀ ਹੈ ਜਾਂ ਹੋਰ ਇਹਨਾਂ ਨੇ ਕਿਹੜੀਆਂ ਕਰਨੀ ਸੀ ਜਾਂ ਇਹਨਾਂ ਨੇ ਪਹਿਲੇ ਕਿਸ ਨੂੰ ਫੋਨ ਕੀਤੇ ਸੀ ਸਟਾਲ ਇੱਕੋ ਬਣਾਉਂਦਾ ਹਾਂ ਹਾਂ ਇੱਕ ਵੈਪਨ ਜੜਾਗਾ ਉਹ ਬਰਾਮਦ ਹੋ ਗਿਆ ਉਹਲੇ ਵੈਰੀਫਾਈ ਕਰਨਾ ਹੈਗਾ ਵੀ ਜਾਲੀ ਹੈ ਕੀ ਹੈਗਾ